ਅੱਜ ਗੁਰਦੁਆਰਾ ਗੁਰੂ ਕੀ ਢਾਬ ਵਿਖੇ ਡਾਕਟਰ ਅਮਰਜੀਤ ਸਿੰਘ ਮਰਵਾਹ ਜੀ ਦੀ ਅੰਤਿਮ ਅਰਦਾਸ ਨੂੰ ਸਮਰਪਿਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਵਾਏ ਗਏ, ਜਿਨ੍ਹਾਂ ਦਾ ਭੋਗ ਮਿਤੀ ਤੀਹ ਜਨਵਰੀ ਦੋ ਹਜ਼ਾਰ ਪੱਚੀ ਨੂੰ ਪਵੇਗਾ। ਇਹ programme professor Darshan Singh Sandhu, life time achievement awardee, Punjabi University Patiala ji ਦੇ ਉੱਦਮ ਅਤੇ ਪਿੰਡ ਗੁਰੂ ਕੀ ਢਾਬ ਦੀ ਮੌਜੂਦਾ ਪੰਚਾਇਤ ਅਤੇ ਸਾਬਕਾ ਪੰਚਾਇਤ ਦੇ ਸਰਪੰਚਾਂ ਤੇ ਮੋਹਤਬਾਰਾਂ ਵੱਲੋਂ ਕਰਵਾਇਆ ਜਾ ਰਿਹਾ ਹੈ। ਇਸ ਪ੍ਰੋਗਰਾਮ ਨੂੰ ਨੇਪਰੇ ਚਾੜ੍ਹਨ ਲਈ ਸਾਬਕਾ ਸਰਪੰਚ ਸਰਦਾਰ ਪਾਲ ਸਿੰਘ ਜੀ, ਸਾਬਕਾ ਸਰਪੰਚ ਸਰਦਾਰ ਅਮਨਦੀਪ ਸਿੰਘ ਜੀ, ਨੌਜਵਾਨ ਆਗੂ ਸਰਦਾਰ ਇਕਬਾਲ ਸਿੰਘ ਜੀ ਅਤੇ ਉਹਨਾਂ ਦੇ ਪਿਤਾ ਸਰਦਾਰ ਗੁਰਪ੍ਰੇਮ ਸਿੰਘ ਜੀ ਖਾਲਸਾ, ਸਾਬਕਾ ਪ੍ਰਧਾਨ ਗੁਰਦੁਆਰਾ ਗੁਰੂ ਕੀ ਢਾਬ, ਕੈਪਟਨ ਜਰਨੈਲ ਸਿੰਘ ਮਾਨ ਜੀ, ਸਾਬਕਾ ਮੈਨੇਜਰ ਸਰਦਾਰ ਗੁਰਦੀਪ ਸਿੰਘ ਜੀ ਕੋਟਕਪੂਰਾ ਆਦਿ ਹਾਜ਼ਰ ਰਹੇ, ਜਿਨ੍ਹਾਂ ਵੱਲੋਂ ਡਾਕਟਰ ਮਰਵਾਹ ਸਾਹਿਬ ਨੂੰ ਦਿਲ ਦੀਆਂ ਗਹਿਰਾਈਆਂ ਵਿੱਚੋਂ ਸਰੋਪਾ ਸਾਹਿਬ ਅਤੇ ਉਹਨਾਂ ਦੇ ਸਟੈਚੂ ਨੂੰ ਫੁੱਲਾਂ ਦੇ ਹਾਰ ਪਾ ਕੇ ਬੜੀ ਸ਼ਰਧਾ ਨਾਲ ਸ਼ਰਧਾਂਜਲੀ ਦਿੱਤੀ ਗਈ। ਇਸ ਪ੍ਰੋਗਰਾਮ ਦੀ ਕਵਰਿੰਗ Ccp News ਦੇ ਚੀਫ ਸੁਨੀਲ ਸਿੰਘ ਕਪੂਰ ਜੀ ਨੇ ਆਪਣੀ ਟੀਮ ਨਾਲ ਖੁਦ ਕੀਤੀ। ਸਾਬਕਾ ਪ੍ਰਧਾਨ ਸਰਦਾਰ ਗੁਰਪ੍ਰੇਮ ਸਿੰਘ ਜੀ ਨੇ ਚੀਫ ਸਾਹਿਬ ਨੂੰ ਕਿਹਾ ਕਿ ਡਾਕਟਰ ਅਮਰਜੀਤ ਸਿੰਘ ਮਰਵਾਹ ਜੀ ਦੀ ਜੀਵਨੀ ਤੇ ਇੱਕ ਫਿਲਮ ਤਾਂ ਆਪ ਜੀ ਬਣਾ ਹੀ ਰਹੇ ਹੋ, ਨਾਲ ਹੀ ਇੱਕ ਕਿਤਾਬ ਵੀ ਬਣਾਓ, ਜਿਸ ਨੂੰ ਬਣਾਉਣ ਵਿੱਚ ਅਸੀਂ ਤੁਹਾਡਾ ਪੂਰਨ ਸਹਿਯੋਗ ਕਰਾਂਗੇ। ਤਾਂ ਚੀਫ ਸਾਹਿਬ ਨੇ ਸਮੂਹ ਪੰਚਾਇਤ ਅਤੇ ਹਾਜ਼ਰੀਨ ਨਾਲ ਇਹ ਬਚਨ ਕੀਤਾ ਕਿ ਮੈਂ ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਜ਼ਰੂਰ ਡਾਕਟਰ ਅਮਰਜੀਤ ਸਿੰਘ ਮਰਵਾਹ ਦੀ ਜੀਵਨੀ ਤੇ ਕਿਤਾਬ ਲਿਖਾਂਗਾ। ਆਓ ਦੇਖਦੇ ਹਾਂ Ccp News ਚੀਫ ਦੀ ਇਹ ਵਿਸ਼ੇਸ਼ ਰਿਪੋਰਟ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਡਾਕਟਰ ਅਮਰਜੀਤ ਸਿੰਘ ਮਰਵਾਹ, ਜੋ ਇੱਕ ਦਾਨੀ ਪੁਰਸ਼ ਆਦਮੀ ਸਨ ਔਰ ਲੋਕਾਂ ਦਾ ਭਲਾ ਚਾਹੁਣ ਵਾਲੇ, ਲੋ- ਲੋਕਤਾਈ ਦਾ ਭਲਾ ਚਾਹੁਣ ਵਾਲੀ ਸ਼ਖਸੀਅਤ ਸਨ, ਯੂ ਐਸ ਏ ਅਮਰੀਕਾ ਦੇ ਵਾਸੀ ਸਨ। ਉਹਨਾਂ ਨੇ ਅਮਰੀਕਾ ਦੇ ਵਿੱਚ ਵੀ ਬਹੁਤ ਕੁਝ ਕੀਤਾ ਔਰ ਇੰਡੀਆ ਦੇ ਵਿੱਚ ਇਸ ਪਿੰਡ ਵਿੱਚ ਇਹਨਾਂ ਨੇ ਬੜੀਆਂ ਗਲੀਆਂ ਬਣਾਈਆਂ ਨੇ, ਬਹੁਤ ਕੁਝ ਕੀਤਾ ਹੈ, ਜਿਹਦੇ ਬਾਰੇ ਸਾਡੇ ਸਤਿਕਾਰਯੋਗ ਮਾਨਯੋਗ professor Darshan Singh ji Sandhu, life time achievement awardee, Punjabi University Patiala, ਇਹ ਇਹਦੇ ਬਾਰੇ ਅਹ ਇਹਨਾਂ ਬਾਰੇ ਸਾਰਾ ਅਹ ਬਿਆਨ ਕਰਨਗੇ ਔਰ ਸਾਥੀ ਜਿਹੜੇ ਅਹ, ਸਾਹਿਬਾਨ ਹਾਜ਼ਰ ਨੇ, ਉਹ ਵੀ ਆਪਣੇ ਆਪਣੇ ਵਿਊ ਦੇਣਗੇ। ਵੈਸਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਸਰ।
ਵਾਹਿਗੁਰੂ ਜੀ ਕੀ ਫਤਿਹ। ਅਕਾਲ ਪੁਰਖ ਦੇ ਹੁਕਮ ਅਨੁਸਾਰ ਡਾਕਟਰ ਮਰਵਾਹ ਜੀ ਦੀ ਅੰਤਮ ਅਰਦਾਸ ਵਿੱਚ ਗ੍ਰੰਥ ਸਾਹਿਬ ਦਾ ਪਾਠ ਸ਼ੁਰੂ ਕਰਨ ਤੇ ਗੁਰੂ ਪਿੰਡ ਗੁਰੂ ਕੀ ਢਾਬ, ਜਿੱਥੇ ਗੁਰੂ ਗੋਬਿੰਦ ਸਿੰਘ ਦੇ ਚਰਨਾਂ ਦੀ ਛੋਹ ਪ੍ਰਾਪਤ ਹੈ, ਸਾਰੇ ਨਗਰ ਨਿਵਾਸੀਆਂ ਵੱਲੋਂ ਤੇ ਸਹਿਯੋਗੀਆਂ ਵੱਲੋਂ ਇੱਥੇ ਅੱਜ ਅਖੰਡ ਪਾਠ ਦਾ ਪ੍ਰਕਾਸ਼ ਕੀਤਾ ਗਿਆ ਤੇ ਜਿਹਦਾ ਭੋਗ ਤੀਹ ਜਨਵਰੀ ਨੂੰ ਪਊਗਾ। ਕੁਛ ਚਿਰ ਪਹਿਲਾਂ ਲਗਭਗ ਸੱਤ ਤਰੀਕ ਨੂੰ ਡਾਕਟਰ ਸਾਹਿਬ ਦਾ ਅਮਰੀਕਾ ਵਿੱਚ ਇਹ ਅਕਾਲ ਚਲਾਣਾ ਕਰ ਗਏ, ਜਦੋਂ ਕੋਈ ਜਿਹਦੀ ਕਿ ਸਾਨੂੰ ਆਸ ਨਹੀਂ ਸੀ। ਕੁਛ ਚਿਰ ਪਹਿਲਾਂ ਹੀ ਸਾਡਾ ਪਰਿਵਾਰ ਤੇ ਸਾਰਾ ਅਸੀਂ ਮਿਲ ਕੇ ਆਏ ਤੇ ਉਹ ਕਹਿੰਦੇ ਸੀ ਚਾਰ ਚਾਰ ਫਰਵਰੀ ਨੂੰ ਮੇਰਾ ਬਰਥਡੇ ਹੋਊਗਾ, ਤੁਸੀਂ ਮੁੜਦੇ ਹੋਏ ਵੀ ਆਉਣਾ ਤੇ ਸਾਰਿਆਂ ਨੂੰ ਕਹਿਣਾ ਜਿਹੜਾ ਆ ਸਕਦਾ ਆਵੇ ਤੇ ਆਪਾਂ ਖੁਸ਼ੀ ਮਨਾਵਾਂਗੇ, ਮੈਂ ਨੜਿਨਵੇਂ ਸਾਲਾਂ ਦਾ ਹੋ ਜਾਊਂਗਾ।
ਅੱਛਾ, ਨੜਿਨਵੇਂ ਇਅਰ।
ਹਾਂਜੀ।
ਜੀ।
ਉਹ ਪੁਰਾਣੇ ਵੱਡੀਆਂ ਵੱਡੀਆਂ ਹਸਤੀਆਂ ਦੇ, ਵੱਡਿਆਂ ਵੱਡਿਆਂ ਮਤਲਬ ਕਲਾਕਾਰਾਂ ਦੇ, ਕਿਸੇ ਦੇ ਜਮਾਤੀ ਰਹੇ, ਕਿਸੇ ਦੇ ਸੇਵਾਦਾਰ ਰਹੇ, ਕਿਸੇ ਦੇ ਸਹਿਯੋਗੀ ਰਹੇ। ਉਹਨਾਂ ਦੀ ਜੇ ਇਸ ਗੱਲ ਨੂੰ ਲੜੀ ਨੂੰ ਸ਼ੁਰੂ ਕਰੀਏ ਤੇ ਦੋ ਚਾਰ ਘੰਟਿਆਂ ਦਿਨਾਂ 'ਚ ਨਹੀਂ, ਸਾਲਾਂ 'ਚ ਵੀ ਪੂਰਾ ਨਹੀਂ ਹੁੰਦਾ।
ਜੀ ਸਰ ਜੀ। ਮਰਵਾਹ ਸਾਹਿਬ ਨੇ ਆਪਦੇ ਜਿੰਦੇ ਜੀ ਸਟੈਚੂ ਤਿਆਰ ਕਰਵਾ ਕੇ ਇੱਥੇ ਲਗਾਇਆ ਸੀ। ਬਹੁਤ ਸ਼ਾਰਟ ਰੂਹਾਂ ਇਹਨਾਂ ਦੀਆਂ ਹੁੰਦੀਆਂ ਨੇ, ਜਿਹੜੀਆਂ ਆਪਣੀ ਜਿੰਦੇ ਜੀ ਕੁਛ ਅਜਿਹਾ ਕਰ ਜਾਂਦੀਆਂ ਨੇ ਕਿ ਬਾਅਦ ਚ ਉਹ ਆਸ ਨਹੀਂ ਰੱਖਦੇ, ਲੇਕਿਨ ਆਸਵੰਦ ਲੋਕ ਇਦਾਂ ਦੇ ਜਿਹੜੇ ਕੀਤੇ ਕੰਮ ਅੱਛਾਈ ਹੁੰਦੀ ਹੈ। ਉਹਨਾਂ ਜਿਵੇਂ ਸਾਡੇ ਪਾਲ ਸਿੰਘ ਦੀ ਇਹਨਾਂ ਦੇ ਮਿਸਿਸ ਸਰਪੰਚ ਸੀ, ਗਰੀਬ ਸਰਪੰਚ ਫੈਮਿਲੀ ਸਰਪੰਚ ਹੀ ਨੇ ਇਹ। ਔਰ ਇਹਨਾਂ ਨੇ ਫਿਰ ਕਹਿੰਦੇ ਪਿੰਡਾਂ ਵਿੱਚ ਜਦੋਂ ਪ੍ਰੋਫੈਸਰ ਦੱਸ ਰਹੇ ਸੀ ਮਤਾ ਨਹੀਂ ਪਿੱਛੋਂ ਉਹਨਾਂ ਨੇ ਪਾਇਆ ਤੇ ਇਹਨਾਂ ਨੇ ਪਾ ਕੇ ਪਿੰਡ ਦੀ ਨੁਹਾਰ ਬਦਲਤੀ। ਇਹਨਾਂ ਦੀ ਵੀ ਇਸ ਪਿੰਡ ਨੂੰ ਬਹੁਤ ਵੱਡੀ ਦੇਣ ਹੈ ਸਰ। ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਿਤੀ ਅਠਾਈ ਜਨਵਰੀ ਦੋ ਹਜ਼ਾਰ ਪੱਚੀ, ਅੱਜ ਅਸੀਂ ਇਹ ਪਾਰਕ ਦੇ ਵਿੱਚ ਖੜੇ ਹਾਂ, ਜਿਹੜਾ ਕਿ ਡਾਕਟਰ ਅਮਰਜੀਤ ਸਿੰਘ ਮਰਵਾਹ ਨੇ ਆਪਦੇ ਹੱਥਾਂ ਨਾਲ ਸਾਰਾ ਤਿਆਰ ਕਰਵਾਇਆ। ਦੋ ਹਜ਼ਾਰ ਅੱਠ ਦੇ ਵਿੱਚ ਮੈਂ ਪਾਲ ਸਿੰਘ, ਮੇਰੀ ਧਰਮ ਪਤਨੀ ਕਰਮਜੀਤ ਕੌਰ, ਉਦੋਂ ਸਾਨੂੰ ਪਿੰਡ ਦੀ ਸੇਵਾ ਕਰਨ ਵਾਸਤੇ ਸਰਪੰਚ ਦਾ ਪਿੰਡ ਵਾਲਿਆਂ ਨੇ ਮੌਕਾ ਦਿੱਤਾ। ਤਾਂ ਉਹ ਦੋ ਹਜ਼ਾਰ ਅੱਠ ਤੋਂ ਡਾਕਟਰ ਸਾਹਿਬ ਨਾਲ ਸਾਡੇ ਆਪ ਦੀ ਤਾਲਮੇਲ ਹੋਇਆ। ਤਾਂ ਡਾਕਟਰ ਸਾਹਿਬ ਨੇ ਦੋ ਹਜ਼ਾਰ ਨੌਂ ਦੇ ਵਿੱਚ ਸਾਡੇ ਪਿੰਡ ਦੇ ਵਿੱਚ ਉਹ ਆਏ, ਨਾਲ ਡੀਸੀ ਸਾਹਿਬ ਨੂੰ ਲੈ ਕੇ ਆਏ ਔਰ ਸਾਡੇ ਪਿੰਡ ਦੇ ਵਿੱਚ ਪਿੰਡ ਨੂੰ ਅਡਾਪਟ ਕਰਕੇ ਉਹਨਾਂ ਨੇ ਕਿਹਾ ਵੀ ਤੁਹਾਡੇ ਪਿੰਡ ਨੂੰ ਅਸੀਂ ਇੱਕ ਨੰਬਰ ਦਾ ਪਿੰਡ ਬਣਾਉਣਾ, ਤੁਸੀਂ ਪਿੰਡ ਵਾਲੇ ਸਹਿਮਤ ਆ ਸਾਡੇ ਨਾਲ?
ਅਡਾਪਟ ਕਰ ਲਿਆ ਸੀ ਪਿੰਡ?
ਹਾਂ, ਅਡਾਪਟ ਕਰ ਲਿਆ ਜੀ।
ਓਕੇ।
ਤਾਂ ਸਾਡੇ ਪਿੰਡ ਦੇ ਸਹਿਯੋਗ ਦੇ ਨਾਲ ਸਾਰੇ ਪਿੰਡ ਵਾਲਿਆਂ ਨੇ ਕਿਹਾ ਵੀ ਡਾਕਟਰ ਸਾਹਿਬ ਤੁਸੀਂ ਸਾਡੇ ਪਿੰਡ ਦੇ ਵਿੱਚ ਕਰੋ, ਅਸੀਂ ਤੁਹਾਨੂੰ ਸਹਿਯੋਗ ਦੇਵਾਂਗੇ।
ਜੀ ਜੀ।
ਤਾਂ ਉਹ ਬਹੁਤ ਹੀ ਧਾਰਮਿਕ ਤੇ ਬਹੁਤ ਅਨੇਕ ਇਨਸਾਨ ਜਦੋਂ ਸਾਡੇ ਪਿੰਡ ਦੇ ਵਿੱਚ ਦੋ ਹਜ਼ਾਰ ਨੌਂ ਤੋਂ ਲਾ ਕੇ ਤੇ ਉਹ ਲਗਾਤਾਰ ਗਿਆਰਾਂ ਸਾਲ ਆਏ ਸਾਲ ਦੋ ਵਾਰੀ ਅਮਰੀਕਾ ਤੋਂ ਸਪੈਸ਼ਲ ਸਾਡੇ ਪਿੰਡ ਦੀ ਸੇਵਾ ਕਰਨ ਵਾਸਤੇ, ਸਾਡੇ ਵਿਕਾਸ ਦੇ ਕੰਮ ਕਰਾਉਣ ਵਾਸਤੇ ਉਹ ਸਾਡੇ ਪਿੰਡ ਦੇ ਵਿੱਚ ਆਉਂਦੇ ਰਹੇ।
ਹੂੰ ਹੂੰ ਅਰੇ ਵਾਹ, ਬਹੁਤ ਵੱਡੀ ਦੇਣ ਹੈ ਜੀ ਉਹਦੀ। ਹਾਂਜੀ ਹਾਂਜੀ।
ਅਸੀਂ ਉਹਨਾਂ ਦੇ ਕੰਮ ਦੇਖ ਕੇ ਅਸੀਂ ਪਿੰਡ ਵਾਲੇ ਉਹਨਾਂ ਦਾ ਦੇਣ ਨਹੀਂ ਦੇ ਸਕਦੇ ਗੇ, ਜਿਨ੍ਹਾਂ ਨੇ ਸਾਨੂੰ ਨਿਮਾਣਿਆਂ ਨੂੰ ਇੰਨਾ ਮਾਣ ਬਖਸ਼ਿਆ। ਸਾਡੇ ਛੋਟੇ ਜਿਹੇ ਪਿੰਡ ਨੂੰ ਸਰਕਾਰਾਂ ਬਿਲਕੁਲ ਇੱਥੇ ਸਾਡੇ ਪਿੰਡ ਦੇ ਵਿੱਚ ਕੋਈ ਕੰਮ ਨਹੀਂ ਕਰਦੀਆਂ, ਪਰ ਉਹ ਡਾਕਟਰ ਸਾਹਿਬ ਨੇ ਸਾਡੇ ਪਿੰਡ ਨੂੰ ਚੰਡੀਗੜ੍ਹ ਦਾ ਦਰਜਾ ਦਿੱਤਾ।
ਜੀ ਸਰ।
ਸਾਡੇ ਇੱਥੇ ਛੱਪੜ ਹੁੰਦਾ ਸੀ ਜਿੱਥੇ ਆਪਾਂ ਖੜੇ ਹਾਂ ਅੱਜ, ਤੇ ਛੱਪੜ ਨੂੰ ਸਾਰਾ ਭਰ ਕੇ ਉਹਨਾਂ ਨੇ ਮਿੱਟੀ ਪਵਾਈ ਆਪ।
ਹਾਂ, ਅੱਛਾ।
ਤਾਂ ਉਹਨਾਂ ਨੇ ਪਾਰਕ ਬਣਾਇਆ ਇੱਥੇ ਜਵਾਕਾਂ ਦੇ ਬੈਠਣ ਵਾਸਤੇ।
ਓਕੇ।
ਦੋ ਬੱਸ ਸਟੈਂਡ ਉਹਨਾਂ ਨੇ ਬਣਵਾਏ।
ਜੀ।
ਪਹਿਲਾਂ ਇੱਥੇ ਕੋਈ ਬੱਸ ਸਟੈਂਡ ਨਹੀਂ ਸਾਡੇ, ਉਹ ਢਿਆ ਸੀਗਾ ਇੱਕ, ਪਰ ਉਹਨਾਂ ਨੇ ਬੱਸ ਸਟੈਂਡ ਵੀ ਇੱਕ ਜਿਵੇਂ ਆਪਦੇ ਅਮਰੀਕਾ ਦੇ ਵਿੱਚ ਬਣਾਉਂਦੇ ਆ ਉਹ ਹਿਸਾਬ ਨਾਲ ਬਣਾਇਆ, ਪਰ ਅਸੀਂ ਉਹ ਸੋਚ ਨਹੀਂ ਸਕਦੇ ਸੀ ਵੀ ਉਹ ਐਂ ਕੰਮ ਕਰਨਗੇ।
ਓਕੇ। ਬਿਊਟੀਫੁਲ ਬਣਾਏ। ਓਕੇ।
ਹਾਂਜੀ, ਤੇ ਜਦੋਂ ਉਹ ਕੰਮ ਕਰਕੇ ਵਿਖਾਉਂਦੇ ਸੀ ਉਦੋਂ ਉਹਦੀ ਜਿਹੜੀ ਸੋਚ ਸੀ ਉਹਦੇ ਤੇ ਅਸੀਂ ਸੋਚਦੇ ਸੀ ਵੀ ਵਾਕਈ ਡਾਕਟਰ ਸਾਹਿਬ ਇੱਕ ਬਹੁਤ ਦਿਮਾਗ ਤੇ ਬਹੁਤ ਲੰਮੀ ਸੋਚ ਵਾਲੇ ਬੰਦੇ ਆ।
ਸਾਹਿਬ ਦੀ ਦੇਣ ਆ ਜਿਹੜੀ ਸਾਡੀ, ਸਾਡੇ ਨਾਲ ਗੱਲਾਂ ਕਰਦੇ ਹੁੰਦੇ ਸੀ ਉਹਨਾਂ ਨੇ ਇਹ ਸਾਨੂੰ ਕਹਿੰਦੇ ਹੁੰਦੇ ਸੀ ਵੀ ਅਸੀਂ ਤੁਹਾਡੇ ਵਾਸਤੇ ਨਹੀਂ ਕਰ ਰਹੇ, ਤੁਹਾਡੇ ਬੱਚਿਆਂ ਵਾਸਤੇ ਕਰ ਰਹੇ ਹਾਂ, ਵੀ ਚੰਗੇ ਵਾਤਾਵਰਨ 'ਚ ਰਹਿਣ ਤੁਹਾਡੇ ਬੱਚੇ, ਕੋਈ ਬਿਮਾਰੀ ਨਾ ਲੱਗੇ।
ਹਾਂ,
ਨਾ ਹੀ ਤਾਂ ਸਾਡੇ ਇਸ ਟਾਈਮ ਪਿੰਡ ਦੇ ਵਿੱਚ ਕੋਈ ਨਾਲੀ ਆ, ਬਈ ਇੱਕ ਫੁੱਟ ਵੀ ਨਾਲੀ ਹੈ ਨਹੀਂ ਸਾਡੇ ਪਿੰਡ ਦੇ ਵਿੱਚ, ਸਾਰਾ ਮੁਕੰਮਲ ਸੀਵਰੇਜ ਪਿਆ ਵਾ ਬਕਾਇਦਾ ਘਰ ਤੋਂ ਲੈ ਕੇ।
ਹਾਂਜੀ, ਹਾਂ,
ਠੀਕ ਹੈ ਜੀ। ਤੇ ਨਾਲ ਡਾਕਟਰ ਸਾਹਿਬ ਨੇ ਸਾਡੇ ਜਿਹੜੇ ਹੋਰ ਕੰਮ ਕੀਤੇ ਆ, ਬੱਸ ਸਟੈਂਡ ਬਣਾਏ ਆ ਡਾਕਟਰ ਸਾਹਿਬ ਨੇ, ਪਾਰਕ ਬਣਾਇਆ ਸਾਡੇ ਬੱਚਿਆਂ ਦੇ ਖੇਡਣ ਲਈ।
ਹਾਂਜੀ, ਹੂੰ
ਠੀਕ ਹੈ, ਗਲੀਆਂ ਨਾਲੀਆਂ ਇਹੋ ਜਿਹੀਆਂ ਬਣਾ ਮਤਲਬ ਸੀਵਰੇਜ ਇਹੋ ਜਿਹਾ ਬਣਾਤਾ, ਬਹੁਤ ਵਧੀਆ।
ਜੀ,
ਇਹ ਦੇਣ ਜਿਹੜੀ ਡਾਕਟਰ ਸਾਹਿਬ ਦੀ, ਡਾਕਟਰ ਸਾਹਿਬ ਨੂੰ ਲੈ ਕੇ ਆਉਣਾ ਪਿੰਡ ਦੇ ਵਿੱਚ ਦੋ ਹਜ਼ਾਰ ਨੌ ਦੇ ਵਿੱਚ, ਇਹ ਸਰਦਾਰ ਪ੍ਰੋਫੈਸਰ ਦਰਸ਼ਨ ਸਿੰਘ ਸੰਧੂ ਸਾਹਿਬ ਉਹ ਉਹਨਾਂ ਦੀ ਮਤਲਬ ਵੀ ਨਾਲ ਉਹਨਾਂ ਨੂੰ ਲੈ ਕੇ ਆਏ, ਉਹਨਾਂ ਨੇ ਦੱਸ ਹਾਂਜੀ ਹਾਂਜੀ ਪ੍ਰੋਫੈਸਰ ਸਾਹਿਬ ਲੈ ਕੇ ਆਏ, ਉਹਨਾਂ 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 ਨੇ ਇੱਥੇ ਲੈ ਕੇ ਆਏ।
ਹਾਂਜੀ, ਓਕੇ। ਅੱਛਾ, ਪ੍ਰੋਫੈਸਰ ਸਾਹਿਬ ਲੈ ਕੇ ਆਏ ਸੀ ਇਸ ਪਿੰਡ? ਓਕੇ ਓਕੇ, ਸੁਣ ਲਓ, ਪ੍ਰੋਫੈਸਰ ਦਾ ਨਾਮ ਦਿਖਾਓ ਇਹਨਾਂ ਨੂੰ। ਹਾਂਜੀ
ਇੱਥੇ ਗੁਰੂ ਗੋਬਿੰਦ ਸਿੰਘ ਦੀ ਚਰਨ ਛੋਹ ਪ੍ਰਾਪਤ ਧਰਤੀ ਆ ਸਾਡਾ ਪਿੰਡ, ਇੱਥੇ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਫਿਰ ਸਾਡੇ ਪਿੰਡ ਦੇ ਵਿੱਚ ਆਏ।
ਹਾਂਜੀ ਹਾਂਜੀ ਹਾਂਜੀ। ਸਾਬਕਾ ਜਿਹੜੇ ਮੈਨੇਜਰ ਸਾਹਿਬ ਨੇ ਸਰਦਾਰ ਗੁਰਦੀਪ ਸਿੰਘ ਜੀ ਹਾਜ਼ਰ ਨੇ। ਆਪ ਜੀ ਸਰ ਕੀ ਕਹੋਗੇ ਇਸ ਬਾਰੇ? Welcome ਕਰਦੇ ਹਾਂ ਆਪ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ Ccp News ਚੈਨਲ ਦਾ ਆਭਾਰੀ ਹਾਂ, ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ ਇਹ ਮੌਕਾ ਦਿੱਤਾ ਹੈ ਕਿ ਅਸੀਂ ਇਸ ਯੁੱਗ ਪੁਰਸ਼ ਬਾਰੇ ਕੁਝ ਆਪਣੇ ਸ਼ਰਧਾ ਪ੍ਰਵਾਨ ਕਰਵਾ ਸਕੀਏ।
Bye, thank you sir, thank you
Doctor Chanda Singh ji ਦੇ ਦਰਸ਼ਨ ਮੈਂ ਕੀਤੇ ਆ, ਮੈਂ ਬਹੁਤ ਸੁਭਾਗਾ ਸਮਝਦਾ, ਬੜੇ ਨੇਕ ਇਨਸਾਨ ਸਨ। ਜਿਵੇਂ ਕੈਪਟਨ ਜਰਨੈਲ ਸਿੰਘ ਮਾਨ ਨੇ ਦੱਸਿਆ ਹੈ ਕਿ ਮਨੁੱਖਤਾ ਦੀ ਸੇਵਾ ਵਿੱਚ ਤਤਪਰ ਰਹਿੰਦੇ ਸੀ ਤੇ ਲਾਲਚ ਤੋਂ ਜਾਂ ਕਿਸੇ ਵੀ ਇਸ ਤਰ੍ਹਾਂ ਦੇ ਮਨਸੂਬੇ ਤੋਂ ਬਹੁਤ ਹੀ ਨਿਰਪੱਖ ਸੀਗੇ, ਧੋਤੇ ਹੋਏ ਸੀਗੇ, ਕੋਈ ਲਾਲਚ ਨਹੀਂ ਸੀ ਕਰਦੇ ਗੇ।
ਹੂੰ
ਸਰਦਾਰ ਗੁਰਪ੍ਰੀਤ ਸਿੰਘ ਪ੍ਰਧਾਨ ਗੁਰਦੁਆਰਾ ਸਾਹਿਬ ਗੁਰੂ ਢਾਬ ਸਾਬਕਾ, ਨਾਲੇ ਸਕੂਲ ਚੋਂ ਸਕੂਲ ਦਾ ਪ੍ਰਧਾਨ ਸੀ ਮੈਂ ਸਕੂਲ ਦਾ।
ਹਾਂਜੀ, ਅੱਛਾ ਜੀ, ਸਕੂਲ ਦੇ ਵੀ।
ਹਾਂ ਜੀ, ਹਾਂ ਮੈਂ ਦਸ ਸਾਲ ਸੇਵਾ ਕਰੀ ਸਰਦਾਰ ਸਾਹਿਬ।
ਅੱਛਾ, ਹੁਣ ਇਹ ਕਮੇਟੀ ਬਣੀ ਹੈ ਪਿੰਡ ਦੀ?
ਕਮੇਟੀ ਹੈ, ਲੋਕਲ ਕਮੇਟੀ ਹੈ ਗੁਰਦੁਆਰਾ ਆਹ ਤਾਂ ਕਮੇਟੀ ਪਿੰਡ ਦੀ ਪੰਚਾਇਤ ਹੈ, ਉੱਥੇ ਗੁਰਦੁਆਰਾ ਸਾਹਿਬ ਤੇ ਸ਼੍ਰੋਮਣੀ ਕਮੇਟੀ ਦੇ ਅੰਡਰ ਹੈ ਗੁਰਦੁਆਰਾ, ਲੋਕਲ ਕਮੇਟੀ ਹੈ।
ਹਾਂ, ਅੱਛਾ, ਸ਼੍ਰੋਮਣੀ ਕਮੇਟੀ ਦੇ ਅੰਦਰ।
ਹਾਂਜੀ ਹਾਂ।
ਹਾਂਜੀ ਹਾਂਜੀ
ਤੇ ਉਹ ਮੇਰੇ ਕੋਲ ਆਏ ਦੋ ਤਿੰਨ ਵਾਰੀ, ਮੈਂ ਇਸ ਸਕੂਲ ਦਾ ਹੀ ਪ੍ਰਧਾਨ ਸੀ, ਉੱਥੇ ਸਾਡੇ ਕੋਲ ਕਮਰੇ ਥੋੜਾ ਸੀਗਾ ਜੀ, ਤੇ ਮੈਂ ਕਿਹਾ ਬੱਚਿਆਂ ਵਾਸਤੇ ਕਮਰੇ ਬਣਾ ਦੇ ਸਾਨੂੰ ਦੋ ਤਿੰਨ ਦੇਖੇ, ਉਹ ਮੁੜ ਜਾ ਕਰਨ।
ਜੀ, ਹਾਂ,
ਫਿਰ ਮੇਰੇ ਕੋਲ ਇਹਨੂੰ ਸੰਧੂ ਸਾਹਿਬ ਨਾਲ ਲੈ ਕੇ ਫਿਰ ਆ ਗਏ।
ਅੱਛਾ,
ਅਸੀਂ ਮੇਰੇ ਬੱਚੇ ਦੀ ਸ਼ਾਦੀ ਸੀ, ਸੌਦਾ ਲੈਣ ਲਈ ਟਰਾਲੀ ਉੱਥੇ ਖਿਲਾਰਤੀ, ਘਰੇ ਬੈਠੇ ਚਾਹ ਪਾਣੀ ਪੀਤਾ। ਮੈਨੂੰ ਆਹ ਦੱਸੋ ਜੀ ਕੀ ਹੁਕਮ ਹੈ? ਭਾਈ ਸਾਡੀਆਂ ਬੇਨਤੀਆਂ ਹੀ ਆ। ਮੈਂ ਕਿਹਾ ਕਮਰੇ ਬਣਾ ਦਿਓ, ਸਾਡੇ ਕੋਲ ਪੈਸੇ ਨਹੀਂ ਹਨ, ਗੁਰੂ ਘਰ ਨੂੰ ਆਉਂਦੇ ਨਹੀਂ।
ਹਾਂ,
ਕਹਿੰਦਾ ਜੀ ਸਕੂਲ ਮੈਂ ਉੱਥੇ ਪਚਵੰਜਾ ਛਪੰਜਾ 'ਚ ਬਣਾਇਆ ਸੀ ਜਾ ਕੇ ਅਮਰੀਕਾ 'ਚ, ਉਹ ਮੈਂ ਦਾਨ ਕਰਿਆ ਜੀ, ਹੁਣ ਰੱਖ ਕੇ ਸਾਰਾ ਕੁਝ ਦੱਸਿਆ ਤੇ ਉਹ ਫਿਰ ਗੜਬੜ ਨੇ ਸਕੂਲ ਦਾ ਨਹੀਂ, ਪਿੰਡ ਦਾ ਦੱਸੋ ਕੀ ਕਰਨਾ।
ਹਾਂਜੀ, ਹਾਂ
ਮੈਂ ਕਿਹਾ ਦੱਸੋ ਤੁਸੀਂ ਕੀ ਕਰ ਦੋਗੇ?
ਹਾਂ, ਅੱਛਾ, ਹਾਂ
ਉਹ ਆਂਹਦੇ ਵੀ ਅਸੀਂ ਪਿੰਡ ਜਿਵੇਂ ਜਿੰਨਾ ਕੁਛ ਹੁਣ ਕਰਦੇ ਆ ਵੀ ਪਿੰਡ ਦੇ ਸੀਵਰੇਜ ਪਾ ਦਿਆਂਗੇ, ਲਾਈਟਾਂ ਲਵਾ ਦਿਆਂਗੇ, ਵਾਟਰ ਬਾਕਸ ਲਵਾ ਦਿਆਂਗੇ, ਘਰ ਘਰ ਟੂਟੀ ਦਾ ਕਨੈਕਸ਼ਨ ਦੇ, ਸੀਵਰੇਜ ਦਾ ਕਨੈਕਸ਼ਨ ਦੇ ਦਿਆਂਗੇ ਤੇ ਦਰਖਤ ਲਾ ਦਿਆਂਗੇ ਵੱਡੇ ਮਹਿੰਗੇ ਲਿਆ ਕੇ, ਆਹ ਤੁਹਾਡਾ ਪਾਰਕ ਬਣਾ ਦਿਆਂਗੇ, ਅੱਡੇ ਬਣਾ ਦਿਆਂਗੇ ਬੱਸਾਂ।
ਹਾਂ ਹਾਂ
ਮੈਂ ਕਿਹਾ ਸਾਥੋਂ ਕੀ ਸੇਵਾ ਲੈਣੀ ਆ, ਤੁਹਾਤੋਂ ਕੋਈ ਸੇਵਾ ਲੈਣੀ, ਤੁਸੀਂ ਲਿਖ ਕੇ ਦੇਣਾ ਮਤੇ ਪਾ ਕੇ ਵੀ ਅਸੀਂ ਮਤਲਬ ਸਾਂਭ ਸੰਭਾਲ ਕਰਾਂਗੇ।
ਹਾਂ।